Welcome to my YouTube channel. ਆਸਾ ਕਰਦੇ ਕਿ ਸਾਰੇ ਘੈਂਟ ਹੋਣਗੇ, ਸਵਸਥ ਹੋਣਗੇ, ਮੌਜ 'ਚ ਹੋਣਗੇ। ਤੇ ਤੁਹਾਡਾ ਸਾਰਿਆਂ ਦਾ ਆਪਣੇ Sikh vlog ਤੇ ਸਵਾਗਤ ਹੈ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹੋਰ ਸੁਣਾਓ, ਕਿੱਦਾਂ ਹੋ ਤੁਸੀਂ? ਚਾਹ ਪਾਣੀ ਪੀ ਲਿਆ, ਟਾਈਮ ਹੋ ਗਿਆ 6:45 ਦਾ। ਸਫਾਈਆਂ ਝਾੜੂ ਚੱਲ ਰਹੇ ਆ ਇੱਧਰ ਤੇ ਮੌਸਮ ਪੂਰਾ ਘੈਂਟ ਆ। ਧੁੱਪ ਨਿਕਲ ਗਈ ਹੈ, ਮੰਮੀ ਭਾਂਡੇ ਮਾਂਜੀ ਜਾਂਦੀ ਹੈ। ਆਹ ਵੇਖੋ, ਰਾਤ ਪਾਣੀ ਲਾਇਆ ਸੀ, ਇੱਧਰਲੇ ਬੂਟੇ ਨੂੰ ਮਿਰਚਾਂ ਲੱਗੀਆਂ ਹੋਈਆਂ, ਉਹਨੂੰ ਵੀ ਲੱਗੀਆਂ ਹੋਈਆਂ। ਰਾਤ ਪਾਣੀ ਲਾਇਆ ਤਾਂ ਸਵੇਰ ਤੱਕ ਵਧੀਆ ਗਿੱਲ ਰਹਿੰਦੀ ਹੈ, ਕਿਉਂਕਿ ਦਿਨੇ ਲਾ ਦਈਏ ਨਾ ਤਾਂ 2-3 ਘੰਟੇ, 2 ਘੰਟਿਆਂ ਬਾਅਦ ਸੁੱਕ ਜਾਂਦਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ। ਤੇ ਰਾਤ ਨੂੰ ਇਸ ਕਰਕੇ ਪਾਣੀ ਲਾਈਦਾ ਵੀ ਰਾਤ ਨੂੰ ਲੱਗੇ ਬਾਅਦ ਫਿਰ ਇਹਨੇ ਹੁਣ ਲਗਭਗ 12-1 ਵਜੇ ਤੱਕ ਪੂਰੀ ਗਿੱਲ ਰਹੂਗੀ ਵਧੀਆ, ਸ਼ਾਮ ਲੱਗਦੀ। ਉਸ ਤੋਂ ਬਾਅਦ ਫਿਰ ਗਰਮੀ ਜ਼ਿਆਦਾ ਹੋ ਜਾਂਦੀ ਹੈ, ਫਿਰ ਸੁੱਕਦਾ। ਤਾਂ ਵੀ ਲੱਗੇ ਖੜੇ ਆ। ਮੈਂ ਤਾਂ ਚੱਲਾਂ ਫਿਰ ਅੱਜ, ਜਾਊਂਗਾ ਮੈਂ ਤਾਂ।
ਜਲਦੀ?
ਹੋਰ ਫੋਨ ਆਇਆ ਹੋਣਾ, ਪ੍ਰੋਗਰਾਮ ਹੈ। ਰੋਟੀ ਉੱਥੇ ਖਾਵਾਂ, ਸੁਖਮਨੀ ਸਾਹਿਬ ਦਾ ਪ੍ਰੋਗਰਾਮ ਹੈ।
ਰਾਵਲੇ ਜਾਵੇਂਗਾ?
ਰਾਵਲੇ ਹੈ। ਆ ਗੁਰਦੁਆਰੇ ਤੇ ਪ੍ਰੋਗਰਾਮ ਹੈ ਉੱਥੇ। ਕਿੱਥੇ ਹੁਣ ਜਾਵੇਗਾ? ਮਾਣੀ ਸਾਡੀ ਧੁੱਪ ਸੇਕੀ ਜਾਂਦੀ ਹੈ। ਮਾਣੀ, ਮਾਣੀ, ਮਾਣੀ। ਲਓ ਜੀ, ਆਪਾਂ ਹੋਈਏ ਤਿਆਰ ਜਲਦੀ ਜਲਦੀ ਤੇ ਫਿਰ ਕਿਸੇ ਦੇ ਨਾਲ ਚੜ੍ਹ ਕੇ ਜਾਂਦੇ ਹਾਂ, ਕੋਈ ਸਾਧਨ ਮਿਲ ਜੇ। ਤਿਆਰ ਹੋ ਜਾਂਦਾ ਮੈਂ ਜਲਦੀ ਜਲਦੀ ਫੇਰ ਹੀ, ਤੇ ਕਿਉਂਕਿ ਫਿਰ ਬੱਸ ਤਾਂ ਲੇਟ ਆਊਗੀ 9:30 ਤੇ ਫਿਰ ਹੈਗੀ 11:30, 11:45, ਤੇ ਇਸ ਕਰਕੇ ਆਪਾਂ ਜਲਦੀ ਜਾਣਾ ਤਾਂ ਹੁਣ ਕਿਸੇ ਨਾ ਕਿਸੇ ਨਾਲ ਜਾਣਾ ਪੈਣਾ। ਜਲਦੀ ਜਲਦੀ ਤਿਆਰ ਹੋ ਜਾਂਦੇ ਹਾਂ, ਫਿਰ ਮਿਲਦੇ ਹਾਂ। ਹੈਲੋ ਗਾਇਜ਼, ਆਪਾਂ ਹੋ ਗਏ ਰੈਡੀ, ਤਿਆਰ ਹੈ ਫਾਈਨਲ। ਤੇ ਹੁਣ ਆਪਾਂ ਕੱਪੜੇ ਪਾ ਲੈਨੇ ਆ ਤੇ ਮਾਣੀ ਵੇਖ ਭੱਜੀ ਫਿਰਦੀ ਹੈ। ਮਾਣੀ ਚੱਲੀ ਬੱਚਿਆਂ ਕੋਲ ਤੇ ਪ੍ਰਸ਼ਾਦੇ ਬਣੀ ਜਾਂਦੇ ਆ। ਮੰਮੀ ਨੇ ਤਿਆਰੀ ਕਰਤੀ ਪ੍ਰਸ਼ਾਦਿਆਂ ਦੀ।
ਹਿਸਾਬ ਨਾਲ ਜਿੱਥੇ ਜਿੱਥੇ ਆਪ
ਤੇ ਮੈਨੂੰ ਲੱਗਦਾ ਦਾਲ ਵਾਲੇ ਪਤਾ ਨਹੀਂ ਕੀ ਪਰੌਂਠੇ ਪਰੌਂਠੇ ਬਣਾਉਣ ਲੱਗੀ ਮੰਮੀ। ਤੇ ਸਬਜ਼ੀ ਵਾਲੇ?
ਸਬਜ਼ੀ ਵਾਲੇ। ਹਾਂ, ਕੱਦੂਆਂ ਦੀ ਸਬਜ਼ੀ।
ਅੱਛਾ, ਕੱਦੂਆਂ ਦੀ ਸਬਜ਼ੀ ਪਾ ਕੇ ਬਣਾਉਣ ਲੱਗੀ ਮੰਮੀ। ਤੇ ਬਾਕੀ ਹੁਣ ਆਪਾਂ ਤਿਆਰੀ ਹੈ ਤੇ ਹੁਣ ਆਪਾਂ ਚੱਲੀਏ ਕਿ ਲੇਟ ਨਾ ਕਰੀਏ, ਕੋਈ ਨਾ ਕੋਈ ਸਾਧਨ ਮਿਲ ਜੂਗਾ। ਅਜੇ ਕੱਪੜੇ ਪਾਉਣ ਵਾਲੇ ਪਏ ਆ, ਕੱਪੜੇ ਪਾ ਲੈਂਦੇ ਆ, ਫਿਰ ਚੱਲਦੇ ਆ। ਕੁੜੀ ਪਤਾ ਨਹੀਂ ਕਿੱਥੇ ਗਈ। ਆਹ ਦੇਖੋ, ਤੁਹਾਨੂੰ ਵਿਖਾਉਣੇ ਆ ਬੱਚੇ। ਮਾਣੋ, ਆ ਰਹੇ ਬੱਚੇ ਮਾਣੋ ਦੇ। ਹਾਂ, ਦੋ ਕਾਲੇ ਆ, ਇੱਕ ਥੋੜਾ ਜਿਹਾ ਚਿੱਟਾ ਹੈ, ਸਫੇਦ। ਹਾਂ, ਕੀ ਹੋ ਗਿਆ?
ਮਾਣੋ, ਆਪਾਂ ਨੂੰ ਤਾਂ ਕੁਝ ਨਹੀਂ ਕਹਿੰਦੀ ਬਿੱਲੀ, ਪਰ ਜੇ ਕੋਈ ਦੂਸਰਾ ਬੰਦਾ ਆ ਜਾਏ ਨਾ, ਫੇਰ ਪੈਂਦੀ ਹੈ ਚੱਕ ਚੱਕ ਕੇ। ਲਓ ਜੀ ਗਾਇਸ, ਥੈਲਾ ਤਿਆਰ ਹੈ, ਆਪਾਂ ਵੀ ਰੈਡੀ ਹਾਂ, ਚੱਲਦੇ ਹਾਂ। ਦਰਦ ਹੁੰਦਾ? ਤੇ ਠੀਕ ਹੈ ਬਈ, ਮੈਂ ਤੇ ਚੱਲਦਾ, ਕੋਈ ਨਾ ਕੋਈ ਸਾਧਨ ਮਿਲ ਜੂਗਾ।
ਨਿੱਕੀ ਤੇਰੀ ਬੇਗਾਰੀ ਆਲੇ ਤੇਰਾ ਨਾਮ, ਹੱਲੇ ਯਾਰਾ, ਹੱਲੇ ਯਾਰਾ, ਖੁਸ਼ਖਬਰੀ, ਬਲ ਬਲ ਜਾ, ਬਲ ਬਲ ਜਾ। ਹੱਲੇ ਯਾਰਾ, ਹੱਲੇ ਯਾਰਾ, ਖੁਸ਼ਖਬਰੀ, ਬਲ ਬਲ ਜਾ, ਬਲ ਬਲ। ਨਿੱਕੀ ਤੇਰੀ ਬੇਗਾਰੀ ਆਲੇ ਤੇਰਾ ਨਾਮ, ਨਿੱਕੀ ਤੇਰੀ ਬੇਗਾਰੀ ਆਲੇ ਤੇਰਾ ਨਾਮ, ਨਿੱਕੀ ਤੇਰੀ ਬੇਗਾਰੀ ਆਲੇ ਤੇਰਾ ਨਾਮ। ਹੱਲੇ ਯਾਰਾ, ਹੱਲੇ ਯਾਰਾ, ਖੁਸ਼ਖਬਰੀ, ਬਲ ਬਲ ਜਾ, ਬਲ ਬਲ ਜਾ। ਹੱਲੇ ਯਾਰਾ, ਹੱਲੇ ਯਾਰਾ, ਖੁਸ਼ਖਬਰੀ, ਬਲ ਬਲ ਜਾ, ਬਲ ਬਲ ਜਾ। ਦੁਆਰਕਾ ਨਗਰੀ ਵਾਸ ਬਗੋ। ਹੱਲੇ ਯਾਰਾ, ਹੱਲੇ ਯਾਰਾ, ਖੁਸ਼ਖਬਰੀ, ਬਲ ਬਲ ਜਾ, ਬਲ ਬਲ ਜਾ। ਹੱਲੇ ਯਾਰਾ, ਹੱਲੇ ਯਾਰਾ, ਖੁਸ਼ਖਬਰੀ, ਬਲ ਬਲ ਜਾ।
ਹੈਲੋ ਗਾਇਸ, ਸਹਿਜ ਪਾਠ ਤੋਂ ਆ ਗਏ ਸੀ, ਸਮਾਪਤੀ ਕਰਤੀ ਹੈ ਗੁਰੂ ਘਰ ਦੀ। ਹੁਣ ਚੱਲੇ ਆ ਉਹਨਾਂ ਦੇ ਘਰੇ ਪ੍ਰਸ਼ਾਦਾ ਛਕਣ। ਸਵੇਰੇ ਇੱਥੇ ਹੀ ਪ੍ਰੋਗਰਾਮ ਹੈ, ਸਵੇਰੇ ਭੋਗ ਹੈ ਸਹਿਜ ਪਾਠ ਦਾ, ਤੇ ਗੁਰੂ ਘਰ ਹੀ ਪ੍ਰੋਗਰਾਮ ਹੈ। ਹੁਣ ਚੱਲਦੇ ਹਾਂ, ਇੱਕ ਵਾਰੀ ਪ੍ਰਸ਼ਾਦਾ ਛਕ ਕੇ ਆਉਨੇ ਆ। ਤੇ ਲਓ ਜੀ ਗਾਇਸ, ਪ੍ਰਸ਼ਾਦਾ ਛਕ ਆਏ ਆ ਤੇ ਮੌਸਮ ਅੱਜ ਖਰਾਬ ਸੀਗਾ ਦਿਨੇ, ਸ਼ਾਮ ਜੀ ਨੂੰ, ਪਰ ਬਰਸਾਤ ਤਾਂ ਨਾ ਬਰਸਾਤ ਆਈ ਤੇ ਨਾ ਹੀ ਕੋਈ ਹਨੇਰੀ ਵਗੈਰਾ ਆਈ। ਪੂਰੀ ਹਨੇਰ ਦਾ ਮੌਸਮ ਸੀਗਾ ਇਹ ਬਰਸਾਤ। ਦੱਸੋ ਤੁਸੀਂ ਕਿੱਦਾਂ ਹੋ, ਕੀ ਕਰ ਰਹੇ ਹੋ, ਰੋਟੀ ਪਾਣੀ ਖਾ ਲਿਆ ਕਿ ਨਹੀਂ ਖਾ ਲਿਆ? ਤੇ ਹੁਣ ਸ਼ਾਇਦ ਕਹਿੰਦੇ ਵੀ ਨੌ ਪਿਸ਼ਟੀ ਜਾਣਾ ਹੈ ਕੱਪੜੇ ਲੈਣ, ਪੱਕਾ ਨਹੀਂ ਪਤਾ। ਜਾਣਾ ਓਏ ਕਿ ਕੱਪੜੇ ਲੈਣ ਜਾਣਾ ਹੈ? ਹੈਂ? ਜਾਣਾ ਹੈ? ਆਪਣਾ ਤੇ ਆਪਣੀ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ, ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਕੱਲ੍ਹ ਦੇ ਨਵੇਂ ਵਲੌਗ ਤੇ ਮਿਲਦੇ ਹਾਂ। ਆਪਣੇ ਤੇ ਆਪਣੇ ਪਰਿਵਾਰ ਦਾ ਰੱਖਿਓ ਖਿਆਲ। ਸਾਡੇ ਵੱਲੋਂ ਸਤਿ ਸ੍ਰੀ ਅਕਾਲ।